ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਬਹੁਤ ਟਾਈਮ ਬਾਅਦ ਜਿਹੜਾ ਅੱਜ ਆਪਾਂ ਤੁਹਾਡੇ ਰੂਬਰੂ ਹੋਏ ਆ। ਹੋਣਾ ਤਾਂ ਪੈ ਗਿਆ ਦੋਸਤੋ ਵੀ ਅੱਜ ਕੱਲ੍ਹ ਜਿਹੜੀ ਇੱਕ ਬਹੁਤ ਭਿਆਨਕ ਬਿਮਾਰੀ ਹੈ ਦੋਸਤੋ, ਗਾਵਾਂ ਦੇ ਵਿੱਚ ਅਕਸਰ ਬਹੁਤੇ ਵੀਰ ਦੇਖ ਵੀ ਰਹੇ ਨੇ ਤੇ ਇਹ ਜਿਹੜੀ ਦੋਸਤੋ ਹੰਢਾ ਵੀ ਰਹੇ ਨੇ, ਕਿਉਂਕਿ ਮੋਸਟਲੀ ਹਰ ਇੱਕ ਦੇ ਘਰੇ ਪਸ਼ੂ ਹੈਗੇ ਆ ਦੋਸਤੋ, ਗਾਵਾਂ ਚਾਹੇ ਮੱਝਾਂ ਨੇ। ਪਰ ਗਾਵਾਂ ਦੇ ਵਿੱਚ ਦੋਸਤੋ ਜਿਹੜੀ ਇਹ ਪ੍ਰੋਬਲਮ ਆ, ਇਹ ਡਿਸੀਜ਼ ਆ, ਕਾਫੀ ਜ਼ਿਆਦਾ ਹਾਈ ਲੈਵਲ 'ਤੇ ਪਹੁੰਚ ਚੁੱਕੀ ਆ। ਪਰ ਦੋਸਤੋ ਘਬਰਾਉਣ ਦੀ ਲੋੜ ਕੋਈ ਨਹੀਂ ਹੈਗੀ ਗੀ। ਇੱਕ ਸਕਿਨ ਡਿਸੀਜ਼ ਆ। ਸੋ ਟਾਈਮ ਆਉਣ 'ਤੇ ਜਿਹੜਾ ਦੋਸਤੋ 15 ਤੋਂ 20 ਦਿਨ ਬੀਤ ਜਾਣ ਤੋਂ ਬਾਅਦ ਜਿਹੜਾ ਦੋਸਤੋ ਇਹ ਆਪਣੇ ਆਪ ਠੀਕ ਹੋਣੀ ਸ਼ੁਰੂ ਵੀ ਹੋ ਜਾਏਗੀ। ਬਾਕੀ ਜਿਹੜਾ ਅੱਜ ਆਪਾਂ ਮੁੱਖ ਵਿਸ਼ੇ 'ਤੇ ਗੱਲ ਕਰਨੀ ਹੈਗੀ ਆ ਦੋਸਤੋ, ਉਹ ਕੁਝ ਕੁ ਇੱਕ ਦੋ ਟੌਪਿਕ ਤੁਹਾਨੂੰ ਤਿੰਨ ਮੈਂ ਦੱਸਣੇ ਆ ਜ਼ਰੂਰ, ਜਿਹਦੇ ਵਿੱਚ ਕੋਈ ਦੇਸੀ ਫਾਰਮੂਲਾ ਵੀ ਤੁਹਾਨੂੰ ਦੱਸਾਂਗੇ, ਜਿਹੜਾ ਲੀਵਰ ਟੌਨਿਕ ਵੀ ਹੈਗਾ ਦੋਸਤੋ ਉਹ ਵੀ ਦੱਸਾਂਗੇ। ਬਾਕੀ ਜਿਹੜਾ ਪਸ਼ੂ ਆ ਪੱਠੇ ਛੱਡ ਚੁੱਕਿਆ ਹੈਗਾ ਤੇ ਹਾਈ ਜਿਹੜੇ ਟੈਂਪਰੇਚਰ ਦੇ ਵਿੱਚ ਤੁਸੀਂ ਕਿਸ ਇੰਜੈਕਸ਼ਨ ਦੀ ਵਰਤੋਂ ਕਰਨੀ ਹੈਗੀ ਆ, ਉਹ ਪੂਰੀ ਜਿਹੜੀ ਮੈਂ ਤੁਹਾਨੂੰ ਡਿਸਕਸ ਕਰੂੰਗਾ ਤੁਹਾਡੇ ਨਾਲ। ਬਾਕੀ ਕੋਈ ਵੀ ਜੇਕਰ ਕਹਿ ਦੇਵੇ ਕੋਈ ਡਾਕਟਰ, ਵੈਟਰਨਰੀ ਡਾਕਟਰ ਕਹਿ ਦੇਵੇ ਵੀ ਇਸ ਚੀਜ਼ ਦੀ ਜਿਹੜੀ ਕੋਈ ਮੈਡੀਸਨ ਹੈਗੀ ਆ, ਚਾਹੇ ਕੋਈ ਇੰਜੈਕਸ਼ਨ ਹੈਗੇ ਆ, ਕਿਸੇ ਤਰ੍ਹਾਂ ਦੀ ਕੋਈ ਜਿਹੜੀ ਦਵਾਈ ਬਣੀ ਹੈਗੀ ਆ ਤੇ ਉਹਦੇ ਨਾਲ ਜਿਹੜਾ ਪ੍ਰੋਪਰ ਠੀਕ ਹੋ ਜਾਂਦਾ, ਤੇ ਦੋਸਤੋ ਇਹ ਬਿਲਕੁਲ ਨਹੀਂ ਹੈਗਾ ਗਾ। ਕੁਝ ਸਾਵਧਾਨੀਆਂ ਹੈਗੀਆਂ ਨੇ, ਕੁਝ ਜਿਹੜੀ ਦੇਖਭਾਲ ਆ ਤੁਹਾਨੂੰ, ਕੇਅਰ ਆ ਤੁਹਾਨੂੰ ਖੁਦ ਆਪਣੇ ਪਸ਼ੂ ਦੀ ਕਰਨੀ ਪਵੇਗੀ। ਉਹਦੇ ਲਈ ਤੁਹਾਨੂੰ ਦੋਸਤੋ 24 ਘੰਟੇ ਜਿਹੜੇ ਪਸ਼ੂ ਦੀ ਦੇਖਭਾਲ ਕਰਨੀ ਪਵੇਗੀ। ਬਹੁਤ ਜਲਦੀ ਜਿਹੜਾ ਦੋਸਤੋ ਇਹ ਤੁਹਾਨੂੰ ਜਿਹੜਾ ਰਿਜ਼ਲਟ ਆ ਵੇਖਣ ਦੇ ਵਿੱਚ ਮਿਲੇਗਾ। ਇੱਕ ਦੋਸਤੋ ਮੈਂ ਜਿਹੜੀ ਪਹਿਲੇ ਨੰਬਰ 'ਤੇ ਜਿਹੜੀ ਇੱਕ ਮੈਡੀਸਨ ਹੈਗੀ ਆ ਦੋਸਤੋ, ਇਲੈਕਟ੍ਰੋ ਹੋਮੋਪੈਥੀ ਦੀ ਹੈਗੀ ਆ, ਡਾਕਟਰ ਭੀਮ ਸੈਨ ਕਾਂਸਲ ਜੀ ਦੀ ਜਿਹੜੀ ਇਹ ਦੋਸਤੋ ਮੈਡੀਸਨ ਆ, ਬਹੁਤੇ ਵੀਰ ਜਿਹੜੇ ਹੈਗੇ ਆ ਦੋਸਤੋ ਵਾਇਰਲ ਜਿਹੜੀਆਂ ਵੀਡੀਓ ਫੋਟੋਜ਼ ਦੇ ਵਿੱਚ ਇਹ ਦੇਖ ਵੀ ਰਹੇ ਨੇ। ਬਾਕੀ ਤੁਸੀਂ ਸਕਰੀਨ ਦੇ ਉੱਪਰ ਜਿਹੜੀ ਆ ਦੋਸਤੋ ਇਹ ਮੈਡੀਸਨ ਦੇਖ ਰਹੇ ਹੋ, ਲਗਾਤਾਰ ਵੀਡੀਓ ਦੇ ਵਿੱਚ ਚੱਲ ਰਹੀ ਆ। ਇਹ ਜਿਹੜੀ ਆ ਜਦੋਂ ਦੋਸਤੋ ਇਲੈਕਟ੍ਰੋ ਹੋਮੋਪੈਥੀ 18 ਨੰਬਰ ਤੇ 20 ਨੰਬਰ ਦੀ ਤੁਸੀਂ ਵਰਤੋਂ ਕਰ ਸਕਦੇ ਜੀ। ਬਿਲਕੁਲ ਨੀਚੇ ਇਸ ਦੇ ਜਿਹੜੇ ਕੰਟੈਕਟ ਨੰਬਰ ਦਿੱਤੇ ਆ, ਕੰਟੈਕਟ ਨੰਬਰਾਂ 'ਤੇ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਜੀ। ਸੋ ਇਸ ਦਾ ਜਿਹੜਾ ਦੋਸਤੋ ਯੂਜ਼ਿੰਗ ਹੈਗੀ ਆ, ਇਸ ਦੀ ਵਰਤੋਂ ਹੈਗੀ ਉਹ ਕਿਵੇਂ ਕਰਨੀ ਆ। ਸੋ ਦੋਸਤੋ ਜਿਹੜੀ ਮੰਨ ਲਓ ਵੀ ਅੱਜ ਤੁਸੀਂ ਮਾਰਨਿੰਗ ਟਾਈਮ ਤੋਂ ਸਟਾਰਟ ਕਰਨੀ ਹੈਗੀ ਆ, ਤਾਂ ਤੁਸੀਂ ਪਹਿਲੇ ਨੰਬਰ 'ਤੇ ਦੋਸਤੋ ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜੀ 18 ਨੰਬਰ ਹੈਗੀ ਆ ਇਲੈਕਟ੍ਰੋ ਹੋਮੋਪੈਥੀ, ਇਹ ਤੁਸੀਂ ਜਿਹੜੀ ਮੈਡੀਸਨ ਦੋਸਤੋ ਦੇਣ ਤੋਂ ਬਾਅਦ 20 ml ਦੇਣੀ ਹੈ ਇੱਕ ਟਾਈਮ, ਅਤੇ ਬਾਅਦ ਵਿੱਚ ਜਿਹੜੀ 20 ਨੰਬਰ ਹੈਗੀ ਆ ਉਹ ਵੀ ਤੁਸੀਂ ਉਸੇ ਟਾਈਮ ਦੇ ਦੇਣੀ ਆ, ਅਤੇ 2-2 ਘੰਟੇ ਦੇ ਗੈਪ ਅੰਤਰ ਦੇ ਨਾਲ ਤੁਸੀਂ ਜਿਹੜੀ ਇਹ ਮੈਡੀਸਨ ਦੇਣੀ ਹੈਗੀ ਆ। ਜੇਕਰ ਦੋਸਤੋ ਪਸ਼ੂ ਤੁਹਾਡਾ ਇਹਦੇ ਨਾਲ ਮਤਲਬ ਕਿ ਪਸ਼ੂ ਦੇ ਵਿੱਚ ਇਹ ਸਿੰਪਟਮ ਹੈਗੇ ਆ, ਪਸ਼ੂ ਤੁਹਾਡਾ lumpy skin ਦਾ ਜਿਹੜਾ ਸ਼ਿਕਾਰ ਹੋਇਆ, ਤਾਂ ਤੁਸੀਂ ਜਿਹੜੀ ਦਿਨ ਦੇ ਵਿੱਚ 6 ਵਾਰ ਦੀ ਵਰਤੋਂ ਕਰਨੀ ਆ। ਜੇਕਰ 12 ਘੰਟੇ ਆ, ਮਾਰਨਿੰਗ ਸਵੇਰ 7 ਤੋਂ ਲੈ ਕੇ ਸ਼ਾਮ 7 ਵਜੇ ਤੱਕ, ਤੇ 2-2 ਘੰਟੇ ਦੇ ਗੈਪ ਅੰਤਰ ਦੇ ਨਾਲ ਤੁਸੀਂ 6 ਵਾਰੀ ਦੇਣੀ ਆ। ਹਾਂ, ਜੇਕਰ ਤੁਹਾਡੇ ਪਸ਼ੂ ਦੇ ਵਿੱਚ ਇਸ ਤਰ੍ਹਾਂ ਦੀ ਬਿਮਾਰੀ ਨਹੀਂ ਹੈਗੀ ਵੇਖਣ ਦੇ ਵਿੱਚ, ਬਿਲਕੁਲ ਤੁਹਾਡਾ ਪਸ਼ੂ ਤੰਦਰੁਸਤ ਆ, ਠੀਕ ਆ, ਤਾਂ ਤੁਸੀਂ ਫਿਰ ਵੀ ਜਿਹੜੀ ਇਸ ਦੀ ਵਰਤੋਂ ਕਰ ਸਕਦੇ ਜੀ।
ਫਿਰ ਤੁਹਾਨੂੰ ਦੋਸਤੋ ਇਹਦੀ ਜਿਹੜੀ ਡੋਜ਼ ਹੈਗੀ ਆ ਤਿੰਨ ਟਾਈਮ ਦੇਣੀ ਪਵੇਗੀ। ਦੇਣੀ ਤੁਸੀਂ 20 20 ml ਹੀ ਆ। 20 ml ਤੁਸੀਂ 18 ਨੰਬਰ ਇਲੈਕਟ੍ਰੋ ਹੋਮੋਪੈਥੀ ਤੇ ਜਿਹੜੀ 20 ml ਤੁਸੀਂ 20 ਨੰਬਰ ਵਾਲੀ ਦੇਣੀ ਹੈਗੀ ਆ। ਇੱਕ ਦਿਨ ਦੋਸਤੋ ਤੁਸੀਂ ਇਹ ਜੇਕਰ ਪੂਰੇ ਸਹੀ ਟਰੀਟਮੈਂਟ ਇਸ ਦਾ ਕਰਦੇ ਹੋ, ਬਿਲਕੁਲ ਸਹੀ ਸ਼ਡਿਊਲ ਦੇ ਹਿਸਾਬ ਨਾਲ ਤੁਸੀਂ ਮੈਡੀਸਨ ਦਿੰਦੇ ਹੋ, ਤਾਂ ਤੁਹਾਨੂੰ ਜਿਹੜੇ ਰਿਜ਼ਲਟ ਆ ਅਗਲੇ ਦਿਨ ਵੇਖਣ ਦੇ ਵਿੱਚ ਮਿਲਣਗੇ। ਜਿਹੜੇ ਉਹ ਬਬਲਸ ਹੋਣਗੇ, ਉੱਪਰ ਛਾਲੇ ਬਣੇ ਹੈਗੇ ਆ, ਗੰਢਾਂ ਬਣੀਆਂ ਹੈਗੀਆਂ ਨੇ, ਉਹ ਅਗਲੇ ਦਿਨ ਤੁਹਾਨੂੰ ਵੇਖਣ ਦੇ ਵਿੱਚ ਕਿਤੇ ਨਾ ਕਿਤੇ ਮਿਲੇਗਾ, ਸਟਾਪ ਹੋ ਚੁੱਕੀਆਂ ਹੋਣਗੀਆਂ। ਇੱਕ ਗੱਲ ਦੋਸਤੋ ਜੋ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲੈਣੀ, ਪਸ਼ੂ ਇਹਦੇ ਨਾਲ ਮਰੇ ਵੀ ਹੈਗੇ ਆ, ਬਹੁਤ ਪਸ਼ੂ ਮਰੇ ਹੈਗੇ ਆ। ਆਮ ਸੜਕਾਂ ਦੇ ਉੱਪਰ ਆਪਾਂ ਵੇਖ ਰਹੇ ਹਾਂ ਅੱਜ ਦੇ ਸਮੇਂ ਦੇ ਵਿੱਚ ਪਸ਼ੂ ਬਹੁਤ ਜ਼ਿਆਦਾ ਗਾਵਾਂ ਮਰੀਆਂ ਪਈਆਂ ਨੇ, ਲੋਕਾਂ ਨੇ ਘਰੋਂ ਕੱਢ ਦਿੱਤੀਆਂ ਨੇ, ਛੱਡ ਦਿੱਤੀਆਂ ਨੇ ਗਾਵਾਂ, ਉਹ ਸੜਕਾਂ ਦੇ ਉੱਪਰ ਨਾ ਟਰੀਟਮੈਂਟ ਹੋਣ ਕਰਕੇ ਉਹ ਮਰ ਚੁੱਕੀਆਂ ਨੇ। ਸੋ ਤੁਸੀਂ ਇਸ ਤਰ੍ਹਾਂ ਨਾ ਕਰੋ, ਜਿਹੜਾ ਪਸ਼ੂ ਤੁਹਾਡੇ ਕੋਲ ਹੈਗਾ ਬਿਲਕੁਲ ਸਾਵਧਾਨੀ ਨਾਲ ਸਹੀ ਟਰੀਟਮੈਂਟ ਕਰ ਲਓ। ਕੋਈ ਜ਼ਿਆਦਾ ਵੈਟਰਨਰੀ ਜਾਂ ਆਪਾਂ ਡਾਕਟਰ ਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ। ਹਾਂ, ਜੇਕਰ ਫੀਵਰ ਟੈਂਪਰੇਚਰ ਤੁਹਾਡੇ ਪਸ਼ੂ ਦਾ ਹਾਈ ਹੈਗਾ, ਪਸ਼ੂ ਖਾਣਾ ਪੀਣਾ ਛੱਡ ਚੁੱਕਿਆ ਹੈਗਾ, ਉੱਥੇ ਤੁਸੀਂ ਮਤਲਬ ਕੁਝ ਇੰਜੈਕਸ਼ਨ ਹੈਗੇ ਆ, ਤੁਸੀਂ ਉਹਨਾਂ ਦੀ ਵਰਤੋਂ ਕਰ ਸਕਦੇ ਹੋ। ਉੱਥੇ ਮੈਂ ਤੁਹਾਨੂੰ ਦੋਸਤੋ ਗਾਈਡ ਕਰੂੰਗਾ, ਇੱਕ ਤੁਹਾਨੂੰ ਸਲਾਹ ਦੇ ਸਕਦਾ, ਬਾਕੀ ਤੁਸੀਂ ਆਪਣੇ ਵੈਟਰਨਰੀ ਡਾਕਟਰ ਦੀ ਸਲਾਹ ਦੇ ਨਾਲ ਹੀ ਕੋਈ ਟਰੀਟਮੈਂਟ ਕਰਾਇਓ ਜੇਕਰ ਪਸ਼ੂ ਪੱਠੇ ਛੱਡ ਚੁੱਕਿਆ ਜਾਂ ਪਸ਼ੂ ਨੂੰ ਹਾਈ ਟੈਂਪਰੇਚਰ ਹੈਗਾ। ਜੇਕਰ 102 ਡਿਗਰੀ ਤੋਂ ਉੱਪਰ ਟੈਂਪਰੇਚਰ ਪਸ਼ੂ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਮਿਲਦਾ, ਪਹਿਲਾਂ ਤੁਸੀਂ ਥਰਮਾਮੀਟਰ ਦੇ ਨਾਲ ਉਸ ਦੀ ਜਿਹੜੀ ਚੈਕਿੰਗ ਹੈਗੀ ਆ ਉਹ ਤੁਸੀਂ ਜ਼ਰੂਰ ਕਰ ਲਿਓ। ਪਸ਼ੂ ਨੂੰ ਜੇਕਰ ਫੀਵਰ ਹੈਗਾ, ਹਾਈ ਟੈਂਪਰੇਚਰ ਹੈਗਾ, ਤੁਸੀਂ ਮੈਲੋਨੈਕਸ ਪਲੱਸ ਦਾ ਇੰਜੈਕਸ਼ਨ ਲਗਾ ਸਕਦੇ ਹੋ, ਜਿਹਦੇ ਵਿੱਚ ਦੋਸਤੋ ਦੋ ਸਾਲਟ ਹੁੰਦੇ ਆ, ਮੈਲੋਕਸੀਕੈਮ ਐਂਡ ਪੈਰਾਸੀਟਾਮੋਲ, ਦੋ ਸਾਲਟਾਂ ਦਾ ਜਿਹੜਾ ਸੁਮੇਲ ਹੈਗਾ ਮੈਲੋਨੈਕਸ ਪਲੱਸ ਇੰਜੈਕਸ਼ਨ। ਇਹ ਦੋਸਤੋ ਦੇਣਾ ਕਿੰਨਾ, ਕਿੰਨੀ ਕਿੰਨੀ ਡੋਜ਼ ਇਸ ਦੀ ਕਿੰਨੀ ਦੇਣੀ ਹੈ। ਜੇਕਰ ਦੋਸਤੋ ਮੈਂ ਛੋਟੇ ਭੇਡ ਬੱਕਰੀ ਦੇ ਵਿੱਚ ਗੱਲ ਕਰਾਂ, ਜੇਕਰ ਬੱਕਰੀ ਚਾਹੇ ਭੇਡ 30 kg ਦੀ ਹੈਗੀ ਆ ਤਾਂ ਉਸ ਨੂੰ ਤੁਸੀਂ 3 ml ਦੇ ਸਕਦੇ ਜੇ। 10 ਕਿਲੋ weight ਵਾਲੇ ਜਾਨਵਰ ਨੂੰ ਤੁਸੀਂ 1 ml ਦੇ ਸਕਦੇ ਜੇ। ਜੇਕਰ ਪਸ਼ੂ 1 ਕੁਇੰਟਲ ਦਾ ਹੈਗਾ ਤਾਂ ਤੁਸੀਂ 5 ml ਉਸ ਨੂੰ ਦੇ ਸਕਦੇ ਜੇ। ਜੇਕਰ ਵੱਡੇ ਲਾਰਜ ਐਨੀਮਲ ਆ ਜਾਂਦੇ ਆ, ਮੱਝਾਂ ਆ ਗਈਆਂ, ਬੁੱਲ ਆ ਗਏ, ਹੈ ਨਾ, ਵੱਡੀਆਂ ਗਾਵਾਂ ਆ ਗਈਆਂ, ਜੇਕਰ ਉਹਨਾਂ ਦਾ ਵਜਨ 450 ਜਾਂ 400 ਤੋਂ 500 kg ਦੇ ਦਰਮਿਆਨ ਹੈਗਾ, 5 ਕੁਇੰਟਲ ਦੇ ਦਰਮਿਆਨ ਹੈਗਾ ਵਜਨ, ਤਾਂ ਤੁਸੀਂ ਉਸ ਨੂੰ ਤਕਰੀਬਨ 15 ਤੋਂ 20 ml ਜਿਹੜਾ ਮੈਲੋਨੈਕਸ ਪਲੱਸ ਦਾ ਇੰਜੈਕਸ਼ਨ ਲਗਾ ਸਕਦੇ ਜੀ। ਜਾਂ ਇਸ ਤੋਂ ਵੱਡੇ ਪਸ਼ੂ ਆ ਜਿਹੜੇ 800 ਤੋਂ 9 kg ਦੇ ਹੈਗੇ ਆ, ਉਹਨਾਂ ਨੂੰ ਜਿਵੇਂ ਕੈਮਲ ਆ ਗਿਆ, ਊਠ ਆ ਗਿਆ, ਉਸ ਨੂੰ ਜਿਹੜਾ ਤੁਸੀਂ ਦੋਸਤੋ ਤਕਰੀਬਨ 30 ml ਦਾ ਜਿਹੜਾ ਇੰਜੈਕਸ਼ਨ ਆ ਉਹ ਲਾ ਸਕਦੇ ਜੀ। ਥਲੇਰੀਆ ਦੇ ਕਰਕੇ ਦੋਸਤੋ ਇਹ ਜਿਹੜਾ ਮੈਸਟਾਈਟਸ ਕਰਕੇ ਬੁਖਾਰ, ਜ਼ੁਕਾਮ, ਜਿਹੜਾ ਹਾਈ ਟੈਂਪਰੇਚਰ ਹੋਇਆ, ਚਾਹੇ ਬੈਕਟੀਰੀਅਲ ਡਿਸੀਜ਼ ਕਰਕੇ, ਚਾਹੇ ਵਾਇਰਸ, ਕਿਸੇ ਵੀ ਵਾਇਰਸ ਕਰਕੇ ਜਿਹੜਾ ਡਿਸੀਜ਼ ਪਸ਼ੂ ਨੂੰ ਹੋਇਆ, ਹਾਈ ਟੈਂਪਰੇਚਰ ਹੋਇਆ, ਤੁਸੀਂ ਉੱਥੇ ਜਿਹੜੀ ਦੋਸਤੋ ਮੈਲੋਨੈਕਸ ਪਲੱਸ ਦੀ ਜਿਹੜੀ ਇੰਜੈਕਸ਼ਨ ਦੀ ਵਰਤੋਂ ਕਰ ਸਕਦੇ ਜੀ। ਬਿਲਕੁਲ ਜਿਹੜਾ ਦੋਸਤੋ ਇਹ ਇੰਟਰਮਸਕੂਲਰ ਜਿਹੜਾ ਇੰਜੈਕਸ਼ਨ ਲਾਉਣਾ ਹੈਗਾ, ਬਿਲਕੁਲ ਮਾਸ ਦੇ ਵਿੱਚ ਇੰਜੈਕਸ਼ਨ ਲਾਉਣਾ ਹੈਗਾ।
ਸੋ ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਜਿਹੜੇ ਛੋਟੇ ਬੱਚੇ ਨੇ, ਤੁਹਾਨੂੰ ਮੈਂ ਉਹ ਵੀ ਦੱਸਤਾ, ਜਿਵੇਂ 50 ਕਿਲੋ ਦਾ ਹੈਗਾ, 100 ਕਿਲੋ ਦਾ ਹੈਗਾ ਦੋਸਤੋ, ਤੁਸੀਂ ਵਜਨ ਦੇ ਹਿਸਾਬ ਦੇ ਨਾਲ ਜੇ 30 ਕਿਲੋ ਦਾ ਹੈਗਾ ਤੁਸੀਂ 3 ml ਲਗਾ ਸਕਦੇ ਜੀ। ਹਾਂਜੀ ਕਿਸਾਨ ਵੀਰੋ, ਜੇਕਰ ਆਪਾਂ ਦੂਜੇ ਨੰਬਰ 'ਤੇ ਗੱਲ ਕਰੀਏ ਤਾਂ ਜਿਹੜੇ ਵੀ ਤੁਹਾਨੂੰ ਫਾਰਮੂਲੇ ਦੋਸਤੋ ਆਪਾਂ ਦੱਸੇ ਨੇ, ਇਹ ਕੋਈ ਵੱਡੀ ਮੈਡੀਸਨ ਨਹੀਂ ਹੈਗੀ। ਮੈਂ ਜਿਹੜੀ ਇੱਕ ਜ਼ਿਕਰ ਕਰ ਦਿੰਦਾ ਦੋਸਤੋ, ਪਹਿਲੇ ਨੰਬਰ 'ਤੇ ਜਿਹੜੀ ਮੈਂ ਇਲੈਕਟ੍ਰੋ ਹੋਮੋਪੈਥੀ ਦੀ ਮੈਡੀਸਨ ਤੁਹਾਨੂੰ ਦਿਖਾਈ ਵੀ ਹੈਗੀ ਵੀਡੀਓ ਦੇ ਵਿੱਚ, ਉਹਦਾ ਜਿਹੜਾ ਰੇਟ ਹੈਗਾ ਦੋਸਤੋ ਉਹ ਵੀ ਮੈਂ ਜ਼ਿਕਰ ਕਰ ਦਿੰਦਾ। 800 ਰੁਪਏ ਦੀ ਦੋਸਤੋ ਕਿੱਟ ਮਿਲੇਗੀ ਤੁਹਾਨੂੰ, ਦੋ ਜਿਹੜੀਆਂ ਬੋਤਲਾਂ ਹੋਣਗੀਆਂ, 800 ਰੁਪਏ ਦੀ ਕਿੱਟ ਹੋਵੇਗੀ। ਜਿਹੜੇ ਕੰਟੈਕਟ ਨੰਬਰ ਨੇ ਬਿਲਕੁਲ ਆਪਾਂ ਨੀਚੇ ਦੇ ਦਿੱਤੇ ਸੀਗੇ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਉਹ ਜਿਹੜੀਆਂ ਬੋਤਲਾਂ ਖਰੀਦ ਕੇ ਲਿਆ ਸਕਦੇ ਹੋ। ਸ਼ਡਿਊਲ ਵੀ ਤੁਹਾਨੂੰ ਦੱਸਤਾ ਬਿਲਕੁਲ, ਜੇਕਰ ਤੁਸੀਂ ਸਹੀ ਸ਼ਡਿਊਲ ਦੇ ਹਿਸਾਬ ਨਾਲ ਦਓਗੇ ਤੁਹਾਡਾ ਪਸ਼ੂ ਹੈ ਜਿਹੜਾ ਦੋਸਤੋ ਬਿਲਕੁਲ ਰਿਜ਼ਲਟ ਵੇਖਣ ਦੇ ਵਿੱਚ ਤੁਹਾਨੂੰ ਅਗਲੇ ਦਿਨ ਮਿਲਣਗੇ। ਸੋ ਦੂਜੇ ਨੰਬਰ 'ਤੇ ਦੋਸਤੋ ਜਿਹੜੀ ਆਪਾਂ ਤੁਹਾਡੇ ਨਾਲ ਗੱਲ ਕਰਨੀ ਹੈਗੀ ਇੱਕ ਦੇਸੀ ਹੋਰ ਫਾਰਮੂਲਾ, ਜਿਹਦੀਆਂ ਦੋਸਤੋ ਜਿਹੜੀਆਂ ਚੀਜ਼ਾਂ ਹੈਗੀਆਂ, ਜੋ ਚੀਜ਼ਾਂ ਲੋੜੀਂਦੀਆਂ ਨੇ ਉਹ ਆਪਾਂ ਨੂੰ ਘਰ ਦੇ ਵਿੱਚ ਹੀ ਮਿਲ ਜਾਣਗੀਆਂ। ਕਾੜ੍ਹਾ ਦੇਣਾ ਹੈਗਾ ਪਸ਼ੂ ਨੂੰ, ਕਾੜ੍ਹਾ ਆਪਾਂ 3 ਦਿਨ ਦੇਣਾ ਹੈਗਾ। ਗੱਭਣ ਪਸ਼ੂ ਨੂੰ ਵੀ ਦੇ ਸਕਦੇ ਹਾਂ ਦੋਸਤੋ, ਮੈਂ ਤੁਹਾਨੂੰ ਪੂਰੀ ਡਿਟੇਲ ਵਾਈਜ਼ ਦੱਸ ਦਿੰਦਾ। ਅਤੇ ਜਿਹੜਾ ਪਸ਼ੂ ਨਹੀਂ ਵੀ ਗੱਭਣ, ਜਿਹੜਾ ਦੁੱਧ ਪਸ਼ੂ ਦੇ ਰਿਹਾ ਉਹਨੂੰ ਵੀ ਤੁਸੀਂ ਦੇ ਸਕਦੇ ਜੇ। ਉਹਦੇ ਵਿੱਚ ਦੋਸਤੋ ਤੁਸੀਂ ਜਿਹੜੀ 50 ਗ੍ਰਾਮ ਜਵੈਣ ਲੈਣੀ ਹੈਗੀ ਆ, 50 ਗ੍ਰਾਮ ਸੌਂਫ ਲਵਾਂਗੇ, 250 ਗ੍ਰਾਮ ਆਪਾਂ ਗੁੜ ਲਵਾਂਗੇ, ਉਹਦੇ ਵਿੱਚ 5 ਮੋਟੀਆਂ ਲਾਚੀਆਂ ਲਵਾਂਗੇ ਅਤੇ 15 ਜਿਹੜੇ ਦੋਸਤੋ ਤੁਲਸੀ ਦੇ ਪੱਤੇ ਲਵਾਂਗੇ। ਇੱਕ ਗਲੋਹ ਲੈਣੀ ਹੈਗੀ ਦੋਸਤੋ 6 ਇੰਚੀ ਦੀ ਗਲੋਹ, ਜਿਹੜੀ ਆਪਣੇ ਵੇਲ ਹੈਗੀ ਆ, ਬਹੁਤੇ ਵੀਰਾਂ ਨੂੰ ਪਤਾ ਹੋਵੇਗਾ। ਗਲੋਹ ਜਿਹੜੀ ਨੋਰਮਲੀ ਹਰੇ ਰੰਗ ਦੀ ਜਿਹੜੇ ਮਤਲਬ ਵੇਲ ਹੁੰਦੀ ਆ, ਉਹਦਾ ਜਿਹੜਾ ਸੱਕ ਹੁੰਦਾ ਉਹ ਆਪਾਂ 6 ਇੰਚੀ ਲੈ ਕੇ ਉਹਨੂੰ ਬਰੀਕ ਬਰੀਕ ਕੱਟ ਲੈਣਾ ਹੈਗਾ, ਬਿਲਕੁਲ ਛੋਟਾ ਛੋਟਾ ਕੁਤਰਾ ਕਰ ਲੈਣਾ ਹੁੰਦਾ। ਉਹ ਤੁਸੀਂ ਜੇਕਰ ਤੁਹਾਨੂੰ ਕਿਤੋਂ ਮਿਲੇ ਤਾਂ ਠੀਕ ਆ, ਨਹੀਂ ਤਾਂ ਤੁਸੀਂ ਪੰਸਾਰੀ ਤੋਂ ਵੀ ਉਹ ਲੈ ਸਕਦੇ ਜੀ। ਉਹ 6 ਇੰਚੀ ਲੈਣੀ ਆ, ਉਹ ਤੁਸੀਂ ਇੱਕ ਟਾਈਮ ਦੀ ਮੈਂ ਜਿਹੜੀ ਡੋਜ਼ ਤੁਹਾਨੂੰ ਦੱਸ ਰਿਹਾ। ਇਸ ਤੋਂ ਬਾਅਦ ਦੋਸਤੋ ਤੁਸੀਂ 2 ਹਲਦੀ ਦੇ ਚਮਚੇ ਪਾ ਲੈਣੇ ਇਸ ਦੇ ਵਿੱਚ, ਕਾਲਾ ਲੂਣ ਲੈਣਾ ਹੈਗਾ। ਇਹ ਜਿਹੜੀ ਦੋਸਤੋ ਡੋਜ਼ ਹੈਗੀ ਆ, ਇਸ ਨੂੰ ਪ੍ਰੋਪਰ ਤੁਸੀਂ ਜਿਹੜਾ ਪਾਣੀ ਦੇ ਵਿੱਚ ਦੋਸਤੋ ਉਬਾਲ ਲੈਣਾ ਹੈਗਾ। ਉਬਾਲ ਕੇ ਤੁਸੀਂ 2 ਟਾਈਮ ਇਸ ਦੀ ਖੁਰਾਕ ਕਰ ਲੈਣੀ ਹੈਗੀ ਆ। ਜੇਕਰ ਇਸ ਖੁਰਾਕ ਦੀ ਇੰਨੀ ਕੁਆਂਟਿਟੀ ਦੋਸਤੋ, ਇੱਕ ਤੁਸੀਂ ਮਾਰਨਿੰਗ ਟਾਈਮ ਅਤੇ ਇੱਕ ਇਹਦੇ ਵਿੱਚੋਂ ਤੁਸੀਂ ਸ਼ਾਮ ਨੂੰ ਦੇ ਦੇਣੀ ਹੈਗੀ। ਜੇਕਰ ਪਸ਼ੂ ਗੱਭਣ ਹੈਗਾ ਤਾਂ ਤੁਸੀਂ ਇਸ ਦੀ ਜਿਹੜੀ ਡੋਜ਼ ਹੈਗੀ ਆ ਉਹ 3 ਟਾਈਮ ਕਰ ਦੇਣੀ ਆ, ਬਿਲਕੁਲ ਸੇਮ ਇੰਨੀ ਖੁਰਾਕ ਦੀ। ਅੱਜ ਸੁਬਾਹ ਦੇ ਕੇ ਸ਼ਾਮ ਨੂੰ ਦੇ ਕੇ ਅਗਲੇ ਦਿਨ ਸੁਬਾਹ ਤੁਸੀਂ ਦੇ ਸਕਦੇ ਜੀ। ਇਸੇ ਤਰ੍ਹਾਂ ਦੋਸਤੋ ਇਸ ਨੂੰ 3 ਦਿਨ ਰਿਪੀਟ ਕਰਨਾ ਹੈਗਾ। ਇਹਦੇ ਨਾਲ ਕੀ ਹੋਵੇਗਾ, ਜਿਹੜਾ ਪਸ਼ੂ ਦਾ ਦੋਸਤੋ ਲੀਵਰ ਟੌਨਿਕ ਆ, ਬਿਲਕੁਲ ਇਹ ਲੀਵਰ ਟੌਨਿਕ ਦਾ ਕੰਮ ਕਰੇਗੀ, ਪਸ਼ੂ ਦਾ ਲੀਵਰ ਬਿਲਕੁਲ ਸਹੀ ਹੋ ਜਾਏਗਾ ਅਤੇ ਜਿਹੜਾ ਪਸ਼ੂ ਪੱਠੇ ਖਾਣ ਲੱਗ ਪਊਗਾ। ਇਹ ਦੋਸਤੋ ਫਾਰਮੂਲਾ ਮੈਨੂੰ ਕਿਸੇ ਬਹੁਤ ਵੀਰ ਖਾਸ ਨੇ ਮੇਰੇ ਨਾਲ ਸ਼ੇਅਰ ਕੀਤਾ ਹੈਗਾ, ਜਿਹਦੀ ਮੈਂ ਤੁਹਾਡੇ ਨਾਲ ਜਿਹੜੀ ਐਕਸਪਲੇਨ ਕਰ ਦਿੰਦਾ ਹੈਗਾ। ਜਿਹਦੀ ਵੈੜ ਜਾਂ ਜਿਹਦੀ ਗਾਂ ਵੀਰ ਦੀ 5 ਦਿਨ ਤੋਂ lumpy skin ਦੀ ਜਿਹੜੀ ਸ਼ਿਕਾਰ ਸੀਗੀ, ਤਕਰੀਬਨ ਪੱਠੇ ਵੀ ਛੱਡ ਚੁੱਕੀ ਸੀਗੀ। 5 ਦਿਨ ਤੋਂ ਬਾਅਦ ਵੀਰ ਨੇ ਤੀਜੇ ਚੌਥੇ ਦਿਨ ਇਸ ਫਾਰਮੂਲੇ ਦੀ ਵਰਤੋਂ ਕੀਤੀ ਆ ਅਤੇ ਉਹ ਜਿਹੜੀ ਵੈੜ ਹੈਗੀ ਆ, ਉਹ ਗਾਂ ਹੈਗੀ ਆ, ਬਿਲਕੁਲ ਪੱਠੇ ਖਾ ਰਹੀ ਆ।
ਤੇ ਬਿਲਕੁਲ ਜਿਹੜਾ ਉਹ ਰਿਕਵਰ ਹੋ ਗਈ ਆ। ਸੋ ਸਭ ਤੋਂ ਵੱਡੀ ਗੱਲ ਆ ਵੀ ਇੱਕ ਜਿਹੜਾ ਟੈਂਪਰੇਚਰ ਹਾਈ ਨਹੀਂ ਹੋਣ ਦੇਣਾ ਪਸ਼ੂ ਦਾ। ਇੱਕ ਪਸ਼ੂ ਜੇਕਰ ਪੱਠੇ ਛੱਡ ਜਾਂਦਾ, ਚਾਰਾ ਛੱਡ ਜਾਂਦਾ, ਤੇ ਉਸ ਨੂੰ ਲੀਵਰ ਦੀ ਦਵਾਈ ਜ਼ਰੂਰ ਦੇਣੀ ਹੈ। ਨਾਲ ਤੁਸੀਂ ਵੈਰਬੈਕ ਦਾ ਜਿਹੜਾ ਦੋਸਤੋ ਲੀਵਰ ਟੌਨਿਕ ਵੀ ਦੇ ਸਕਦੇ ਹੋ, ਉਸ ਦੀ ਵੀ ਜਿਹੜੀ ਤੁਸੀਂ ਬਿਲਕੁਲ ਨਾਲ ਲਗਾਤਾਰ ਰੱਖ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਇਸ ਤੋਂ ਇਲਾਵਾ ਦੋਸਤੋ ਹੋਰ ਜਿਹੜੀ ਮੈਂ ਗੱਲਬਾਤ ਤੁਹਾਡੇ ਨਾਲ ਕਰਾਂ ਤਾਂ ਇੱਕ ਜਾਮਣ ਦੇ ਪੱਤੇ ਆਉਂਦੇ ਆ ਦੋਸਤੋ, ਜੇਕਰ ਆਪਾਂ ਲੀਵਰ ਟੌਨਿਕ ਦਾ ਬਹੁਤ ਵਧੀਆ ਚੰਗਾ ਸਰੋਤ ਮੰਨੇ ਜਾਂਦੇ, ਖੁਸ਼ਕ ਹੁੰਦੇ ਆ, ਤੇ ਜਾਮਣ ਦੇ ਪੱਤੇ ਤੁਸੀਂ ਲਿਆ ਕੇ ਜਿਹੜਾ ਪਸ਼ੂ ਤੁਹਾਡਾ ਨਹੀਂ ਪੱਠੇ ਖਾ ਰਿਹਾ, ਉਸ ਨੂੰ ਤੁਸੀਂ ਉਹ ਜਾਮਣ ਦੇ ਪੱਤੇ ਰੋਜ਼ ਜਿਹੜੇ ਆ 20-25 ਪੱਤੇ ਜਿਹੜੇ ਆ ਰੋਜ਼ ਜਾਮਣ ਦੇ ਪੱਤੇ ਪਾ ਸਕਦੇ ਜੇ। ਦੂਜੇ ਤੀਜੇ ਦਿਨ ਤੁਹਾਨੂੰ ਰਿਜ਼ਲਟ ਜਿਹੜੇ ਵੇਖਣ ਦੇ ਵਿੱਚ ਮਿਲਣਗੇ। ਇੱਕ ਸਭ ਤੋਂ ਵੱਡੀ ਹੋਰ ਗੱਲ ਹੈਗੀ ਹੈ ਦੋਸਤੋ, ਜਿੱਦਾਂ ਮੇਰੇ ਕੋਲ ਕਲੀ ਪਈ ਹੈਗੀ ਆ, ਮੈਂ ਤੁਹਾਨੂੰ ਦਿਖਾ ਦਿੰਦਾ। ਆਪਾਂ ਪਸ਼ੂਆਂ ਦੇ ਵਿੱਚ ਇਸ ਦੀ ਵੀ ਬਹੁਤ ਜ਼ਿਆਦਾ ਵਰਤੋਂ ਕਰਾਂਗੇ, ਕਿਉਂਕਿ ਇਹ ਵੀ ਇੱਕ ਜਿਹੜਾ ਬੈਕਟੀਰੀਆ ਦੋਸਤੋ ਜਿਹੜੇ ਆਪਣੇ ਕੋਈ ਵੀ ਘਰੋਂ ਬਾਹਰੋਂ ਚਾਹੇ ਆਪਣੇ ਘਰੇ ਆਉਂਦਾ, ਕੋਈ ਵੀ ਕਿਸਾਨ ਵੀਰ ਆਉਂਦਾ, ਚਾਹੇ ਡਾਕਟਰ ਸਾਹਿਬਾਨ ਆਉਂਦਾ, ਤੇ ਉੱਥੇ ਜਿਹੜੀ ਆ ਆਪਾਂ ਕਲੀ ਦੀ ਵਰਤੋਂ ਕਰਾਂਗੇ। ਉਹ ਕਲੀ ਆਪਾਂ ਦੋਸਤੋ ਬੇਸ਼ੱਕ ਤੁਸੀਂ ਲੈ ਲੈਣੀ ਹੈਗੀ ਆ, ਉਹਦਾ ਛੱਟਾ ਵੀ ਲਗਾ ਸਕਦੇ ਜੇ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਉੱਠ ਕੇ ਕੋਲੇ ਆ ਜਾਓ, ਆਪਾਂ ਵਿਖਾ ਦਈਏ। ਤੇ ਉਸ ਦੀ ਜਿਹੜੀ ਆਪਾਂ ਵਰਤੋਂ ਆ ਦੋਸਤੋ ਪਸ਼ੂਆਂ ਦੇ ਐਂ ਥੱਲੇ ਥੋੜ੍ਹੀ ਪਾ ਦੇਣੀ ਜ਼ਰੂਰ ਆ, ਠੀਕ ਆ ਜੀ, ਆਹ ਐਂ ਕਰਕੇ ਪਾ ਦੇਣੀ ਆ। ਇਹਦੇ ਨਾਲ ਕੀ ਹੋਊਗਾ ਦੋਸਤੋ, ਜਿਹੜਾ ਕੋਈ ਵੀ ਬੈਕਟੀਰੀਆ ਹੈਗਾ ਉਹ ਪਸ਼ੂਆਂ ਦੇ ਨੇੜੇ ਨਹੀਂ ਆਵੇਗਾ। ਥੋੜ੍ਹਾ ਜਿਹਾ ਬਾਕੀ ਦਾ ਆਪਾਂ ਥੋੜ੍ਹਾ ਜਿਹਾ ਛਿੜਕ ਵੀ ਸਕਦੇ ਹਾਂ, ਥੋੜ੍ਹੀ ਜਿਹੀ ਆਪਾਂ ਇਸੇ ਤਰ੍ਹਾਂ ਜਿਹੜੀ ਇਹਦੀ ਫੱਟੀ ਵੀ ਬਣਾ ਸਕਦੇ ਹਾਂ, ਥੋੜ੍ਹੀ ਜਿਹੀ ਇਸ ਤਰ੍ਹਾਂ ਦੀ ਕਰ ਸਕਦੇ ਹਾਂ, ਠੀਕ ਹੈ ਜੀ। ਕੁਝ ਕੁ ਆਪਾਂ ਜਿਹੜਾ ਘਰ ਤੋਂ ਬਾਹਰ ਜਿਹੜਾ ਆਪਣਾ ਮੇਨ ਗੇਟ ਹੈਗਾ ਉੱਥੇ ਵੀ ਆਪਾਂ ਥੋੜ੍ਹਾ ਜਿਹਾ ਇਸ ਦੀ ਵਰਤੋਂ ਕਰ ਸਕਦੇ ਹਾਂ। ਉੱਥੇ ਵੀ ਆਪਾਂ ਬਿਲਕੁਲ ਆਹ ਤਰੀਕੇ ਨਾਲ ਪਾਉਣੀ ਹੈਗੀ ਆ। ਆਹ ਲਓ ਜੀ, ਠੀਕ ਹੈ ਜੀ। ਬਸ ਇਸੇ ਤਰੀਕੇ ਨਾਲ ਤੁਸੀਂ ਆਹ ਪਰਫੋਰਮ ਕਰ ਦੇਣਾ ਹੈਗਾ, ਠੀਕ ਹੈ ਜੀ। ਬਾਕੀ ਦੋਸਤੋ ਇਸ ਦਾ ਜਿਹੜਾ ਆਪਾਂ ਕਹੀਏ ਪਰਮਾਨੈਂਟ ਕੋਈ ਵੀ ਜਿਹੜਾ ਸੋਲਿਊਸ਼ਨ ਨਹੀਂ ਹੈਗਾ ਗਾ, ਬਾਕੀ ਘਬਰਾਉਣ ਦੀ ਫਿਰ ਵੀ ਲੋੜ ਨਹੀਂ ਹੈਗੀ। ਜਿੱਥੇ ਪਸ਼ੂਆਂ ਦੇ ਵਿੱਚ ਇਹ ਡਿਸੀਜ਼ ਹੈਗੀ ਆ, ਇਹ ਬਿਮਾਰੀ ਦੇ ਲੱਛਣ ਹੈਗੇ ਆ, ਤੁਸੀਂ ਹੌਸਲਾ ਰੱਖਣਾ ਹੈਗਾ, ਕਿਉਂਕਿ ਇੱਕ ਕਰੋਨਾ ਵਾਂਗੂ ਜਿਹੜੀ ਹਿਊਮਨ ਦੇ ਵਿੱਚ ਜੇਕਰ ਗੱਲ ਕਰੀਏ ਕਰੋਨਾ ਦੀ ਕੋਈ ਬਿਮਾਰੀ ਆਈ ਸੀਗੀ ਤੇ ਦੋਸਤੋ ਕੁਝ ਸਮਾਂ ਜਿਹੜਾ ਕੁਆਰੰਟੀਨ ਹੋਣ ਤੋਂ ਬਾਅਦ ਇਕਾਂਤ ਰਹਿਣ ਦੇ ਕਰਕੇ ਉਹ ਜਿਹੜੀ ਬਿਮਾਰੀ ਹੈ ਬਿਲਕੁਲ ਸੈੱਟ ਹੋ ਗਈ ਆ। ਤੇ ਇਹ ਵੀ ਜਿਹੜੀ ਕੋਈ ਜ਼ਿਆਦਾ ਸਮਾਂ ਨਹੀਂ ਰਹਿੰਦੀ ਗੀ, 15 ਤੋਂ 20 ਦਿਨ ਜਿਹੜਾ ਹੋਰ ਤੁਸੀਂ ਵੇਟ ਕਰੋ। ਪਸ਼ੂ ਦਾ ਜਿਹੜਾ ਖਾਣ ਪੀਣ ਆ ਉਹ ਪਸ਼ੂ ਨਾ ਛੱਡੇ, ਹਾਈ ਟੈਂਪਰੇਚਰ ਨਾ ਪਸ਼ੂ ਨੂੰ ਹੋਵੇ, ਉਸ ਟਾਈਮ ਜਿਹੜਾ ਤੁਸੀਂ ਇੰਜੈਕਸ਼ਨ ਹਾਈ ਟੈਂਪਰੇਚਰ ਦੇ ਬੁਖਾਰ ਦੇ ਆ ਉਹ ਲਗਾ ਸਕਦੇ ਜੀ। ਸੋ ਵੀਡੀਓ ਚੰਗੀ ਲੱਗੇ ਤੇ ਹੋਰਾਂ ਤੱਕ ਅੱਗੇ ਜਿਹੜੀ ਸ਼ੇਅਰ ਵੀ ਜ਼ਰੂਰ ਕਰ ਦਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।